ਗੁਰਾਇਆ ਇਲਾਕੇ ਅੰਦਰ ਲੁੱਟ ਖੋਹ ਦੀਆਂ ਵਾਰਦਾਤਾਂ ਵਿੱਚ ਵਾਧਾ ਹੋ ਰਿਹਾ ਹੈ। ਤਾਜ਼ਾ ਮਾਮਲਾ ਪਿੰਡ ਢੰਡਾ ਤੋਂ ਸਾਹਮਣੇ ਆਇਆ ਹੈ, ਜਿੱਥੋਂ ਦੀ ਇੱਕ ਔਰਤ ਪਾਸੋਂ ਲੁਟੇਰੇ ਸੋਨੇ ਦੀਆਂ ਵਾਲੀਆਂ ਖੋਹ ਕੇ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਜਸਵੀਰ ਕੌਰ ਪਤਨੀ ਅਮਰੀਕ ਸਿੰਘ ਵਾਸੀ ਪਿੰਡ ਢੰਡਾ ਨੇ ਦੱਸਿਆ ਕਿ ਉਹ ਆਪਣੇ ਪਤੀ ਅਮਰੀਕ ਸਿੰਘ ਅਤੇ ਆਪਣੀ ਲੜਕੀ ਨਾਲ ਗੁਰਾਇਆਂ ਵੱਲ ਤੋਂ ਆਪਣੇ ਪਿੰਡ ਢੰਡਾ ਨੂੰ ਸਕੂਟੀ ਤੇ ਸਵਾਰ ਹੋ ਕੇ ਜਾ ਰਹੇ ਸੀ। ਜਦੋਂ ਬੋਪਾਰਾਏ ਨਹਿਰ ਪੁਲੀ ਤੇ ਪੁੱਜੇ ਤਾਂ ਪਿੱਛੋਂ ਮੋਟਰਸਾਈਕਲ ਤੇ ਸਵਾਰ ਦੋ ਲੁਟੇਰੇ ਆਏ ਤੇ ਕੰਨਾਂ 'ਚ ਪਾਈਆਂ ਸੋਨੇ ਦੀਆਂ ਵਾਲੀਆਂ ਝਪਟ ਕੇ ਫਰਾਰ ਹੋ ਗਏ। ਇਸ ਸੰਬੰਧੀ ਉਹਨਾਂ ਗੁਰਾਇਆ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ।
ਤੁਹਾਡਾ?
ਮੇਰਾ ਨਾਂ ਜਸਵਿੰਦਰ ਕੌਰ।
ਵਾਈਫ ਆਫ ਵਾਸੀ?
ਅਮਰੀਕ ਸਿੰਘ। ਢੰਡਾ।
ਅੱਛਾ, ਕੀ ਗੱਲ ਹੋਈ?
ਅਸੀਂ ਆਂਦੇ ਸੀਗੇ ਗੁਰਾਇਆਂ ਤੋਂ।
ਹਾਂ।
ਤਾਂ ਮੈਂ ਜਦੋਂ ਆਈ ਆ ਤੇ ਬੋਪਾ ਰਾਈ ਨਹਿਰ ਦੇ ਕੋਲ ਮੇਰੀਆਂ ਪਿੱਛੇ ਆ ਕੇ ਬਾਲੀਆਂ ਲਾ ਕੇ ਲੈ ਗਏ।
ਹੂੰ ਕਿੰਨੇ ਕਾਹਤੇ ਆਏ ਸੀਗੇ?
ਬਾਈਕ ਤੇ ਸੀਗੇ, ਦੋ ਜਾਣੇ ਸੀਗੇ।
ਮੂੰਹ ਬੰਨੇ ਸੀਗੇ?
ਨਹੀਂ, ਮੂੰਹ ਨਹੀਂ ਬੰਨੇ ਸੀ। ਇੱਕ ਮੁੰਡੇ ਨੇ ਰੈੱਡ ਕਲਰ ਦਾ ਪਰਨਾ ਲੈ ਆਇਆ ਸੀ, ਉਹ ਤਾਂ ਗਲ 'ਚ ਪਾਇਆ ਸੀ, ਬਾਲੀਆਂ ਲਾ ਕੇ ਉਹਨੇ ਮੂੰਹ ਢੱਕ ਲਿਆ ਫਿਰ।
ਇਹ ਬਾਲੀ ਸੋਨੇ ਦੇ ਸੀਗੇ?
ਹਾਂਜੀ, ਸੋਨੇ ਦੀਆਂ ਸੀਗੀਆਂ। ਸੱਠ ਪੰਜਾਹ ਸੱਠ ਹਜ਼ਾਰ ਦੀਆਂ ਮੇਰੀਆਂ ਬਾਲੀਆਂ ਸੀਗੀਆਂ।
ਠੀਕ। ਪੁਲਿਸ ਨੂੰ ਦੱਸਤਾ ਜੀ?
ਹਾਂਜੀ, ਦੱਸ ਜਾਂਦਾ।
ਕੀ ਕਹਿੰਦੇ?
ਉਹ ਕਹਿੰਦੇ ਅਸੀਂ ਐਕਸ਼ਨ ਲਵਾਂਗੇ।
ਠੀਕ।
ਕੰਪਲੇਂਟ ਕਰਵਾਈ ਆ ਉਹਨਾਂ ਨੇ।